ਧਰਮ ਹੇਤ ਸਾਕਾ ਜਿਨ ਕੀਆ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਦੁਨੀਆ ਦੇ ਇਤਿਹਾਸ ਵਿੱਚ ਅਣਗਿਣਤ ਮਿਸਾਲਾਂ ਨੇ ਜਦੋਂ ਕਿਸੇ ਧਰਮ, ਕੌਮ ਜਾਂ ਇੱਕ ਮਜ਼ਹਬ ਦੇ ਪੈਰੋਕਾਰਾਂ ਜਾਂ ਪੈਗੰਬਰਾਂ ਨੇ ਆਪਣੇ ਦੀਨ ਧਰਮ ਲਈ ਆਪਾ ਕੁਰਬਾਨ ਕਰ ਦਿੱਤਾ। ਪਰ ਦੁਨੀਆ ਵਿੱਚ ਇੱਕੋ ਇੱਕ ਐਸੀ ਮਿਸਾਲ ਹੈ ਜਦੋਂ ਤਿਆਗ ਤੇ ਵੈਰਾਗ ਦੀ ਮੂਰਤ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਦੂਸਰੇ ਧਰਮ ਨੂੰ ਬਚਾਉਣ ਦੀ ਖਾਤਰ ਆਪਾ ਕੁਰਬਾਨ ਕੀਤਾ। ਸਭ ਤੋਂ ਵਿਲੱਖਣ ਗੱਲ ਇਹ ਸੀ ਕਿ ਗੁਰੂ ਸਾਹਿਬ ਨੇ ਉਸ ਧਰਮ ਤੇ ਤਿਲਕ ਜੰਜੂ ਨੂੰ ਬਚਾਉਣ ਦੀ ਖਾਤਰ ਆਪਣੀ ਜਾਨ ਦੀ ਕੁਰਬਾਨੀ ਦਿੱਤੀ, ਜਿਸ ਧਰਮ ਵਿੱਚ ਨਾ ਤਾਂ ਆਪ ਜੀ ਦਾ ਅਕੀਦਾ ਸੀ ਤੇ ਨਾ ਹੀ ਆਪ ਤਿਲਕ ਜੰਜੂ ਦੇ ਧਾਰਨੀ ਸਨ। ਅੱਜ ਦੁਨੀਆ ਭਰ ਵਿੱਚ ਗੁਰੂ ਸਾਹਿਬ ਦੇ ਪੈਰੋਕਾਰ ਉਸ ਲਾਸਾਨੀ ਸ਼ਹਾਦਤ ਨੂੰ ਸਜਦਾ ਕਰ ਰਹੇ ਨੇ। ਗੁਰੂ ਸਾਹਿਬ ਨੇ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹਾਦਤ ਦਾ ਜਾਮ ਪੀ ਕੇ ਹਿੰਦੂ ਧਰਮ ਨੂੰ ਖਤਮ ਹੋਣ ਤੋਂ ਬਚਾ ਲਿਆ ਸੀ।
ਇੱਜ਼ਤਦਾਰ ਸ਼ਹਿਰੀਆਂ ਲਈ ਸ਼ਹਿਨਸ਼ਾਹ ਆਲਮ ਦਾ ਫਰਮਾਨ, ਗੈਰ ਮੁਸਲਮਾਨਾਂ ਨੂੰ ਜਜ਼ੀਆ ਦੇਣਾ ਪਏਗਾ।
ਰੋਟੀ ਖਾਣ ਨੂੰ ਨਹੀਂ ਤੇ ਜਜ਼ੀਆ ਮੰਗਦੇ ਨੇ।
ਹਿੰਦੂ ਤੀਰਥ ਸਥਾਨਾਂ ਤੇ ਜਾਣ ਵਾਲੇ ਯਾਤਰੀਆਂ ਨੂੰ ਕਰ ਦੇਣਾ ਪਏਗਾ।
ਓਏ, ਸਾਰਿਆਂ ਨੂੰ ਮੁਸਲਮਾਨ ਬਣਾਉਣਾ ਚਾਹੁੰਦੇ ਨੇ।
ਇਹਨਾਂ ਹੁਕਮਾਂ ਦੀ ਕੁਤਾਹੀ ਕਰਨ ਵਾਲੇ ਵੱਡੀ ਸਜ਼ਾ ਦੇ ਭਾਗੀਦਾਰ ਹੋਣਗੇ ਭਾਈਓ।
ਗੁਰੂ ਸਾਹਿਬ ਤੋਂ ਪਹਿਲਾਂ ਆਪ ਜੀ ਨੂੰ ਭੈਭੀਤ ਕਰਨ ਦੇ ਮਕਸਦ ਨਾਲ ਆਪ ਜੀ ਦੇ ਤਿੰਨ ਸਾਥੀ ਸਿੱਖਾਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਦੋ ਫਾੜ ਕਰਕੇ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅਤੇ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਪਰ ਔਰੰਗਜ਼ੇਬ ਇਸ ਗੱਲ ਤੋਂ ਅਣਜਾਣ ਸੀ ਕਿ ਜਿਸ ਗੁਰੂ ਦੇ ਸਿੱਖਾਂ ਨੇ ਇੰਨੇ ਤਸੀਹੇ ਸਹਿਣ ਦੇ ਬਾਵਜੂਦ ਈਨ ਨਹੀਂ ਮੰਨੀ, ਉਸ ਗੁਰੂ ਦਾ ਆਪਣੇ ਅਕੀਦੇ ਵਿੱਚ ਕਿੰਨਾ ਸਿਰੜ ਹੋਵੇਗਾ। ਗੁਰੂ ਸਾਹਿਬ ਦੀ ਸ਼ਹੀਦੀ ਦੇ ਕਾਰਨਾਂ ਬਾਰੇ ਜਾਣੀਏ ਤਾਂ ਮੁਗਲ ਬਾਦਸ਼ਾਹ ਔਰੰਗਜ਼ੇਬ ਹੱਦ ਦਰਜੇ ਦਾ ਕੱਟੜ ਸੀ ਤੇ ਪੂਰੇ ਭਾਰਤ ਨੂੰ ਜਬਰੀ ਮੁਸਲਮਾਨ ਬਣਾਉਣ ਤੇ ਤੁਲਿਆ ਹੋਇਆ ਸੀ। ਉਸ ਦੇ ਹੁਕਮਾਂ ਦੇ ਮੁਤਾਬਿਕ ਬਹੁਗਿਣਤੀ ਤੇ ਲਾਚਾਰ ਹਿੰਦੂਆਂ ਤੇ ਅਨੇਕਾਂ ਜ਼ੁਲਮ ਢਾਹ ਕੇ ਉਹਨਾਂ ਨੂੰ ਮੁਸਲਮਾਨ ਬਣਾਇਆ ਜਾਣ ਲੱਗਾ। ਥਾਂ-ਥਾਂ ਤੇ ਮੰਦਰ ਢਾਹ ਦਿੱਤੇ ਗਏ, ਗਊ ਹੱਤਿਆ ਕੀਤੀ ਗਈ, ਜਬਰੀ ਜਨੇਊ ਲਾਹੇ ਜਾਣ ਲੱਗੇ। ਸਿਰਫ ਹਿੰਦੂ ਲੋਕਾਂ ਤੋਂ ਜਜ਼ੀਆ ਉਗਰਾਇਆ ਜਾਣ ਲੱਗਾ। ਕਿਹਾ ਜਾਂਦਾ ਹੈ ਕਿ ਔਰੰਗਜ਼ੇਬ ਰੋਜ਼ਾਨਾ ਸਵਾ ਮਣ ਜਨੇਊ ਲਾਹ ਕੇ ਰਾਤ ਦਾ ਭੋਜਨ ਕਰਦਾ ਸੀ। ਇੰਤਹਾ ਉਦੋਂ ਹੋ ਗਈ ਜਦੋਂ ਔਰੰਗਜ਼ੇਬ ਨੇ ਜੰਮੂ ਕਸ਼ਮੀਰ ਦੇ ਵਿਦਵਾਨ ਬ੍ਰਾਹਮਣਾਂ ਵੱਲ ਰੁਖ ਕੀਤਾ। ਸੋਚ ਵਿਚਾਰ ਤੋਂ ਬਾਅਦ ਜੰਮੂ ਦੇ ਵਿਦਵਾਨ ਪੰਡਤ ਨੌਵੇਂ ਪਾਤਸ਼ਾਹ ਦੇ ਦਰਬਾਰ ਫਰਿਆਦ ਲੈ ਕੇ ਪੁੱਜੇ।
ਗੁਰੂ ਸਾਹਿਬ ਨੇ ਉਹਨਾਂ ਦੇ ਹੱਥ ਔਰੰਗਜ਼ੇਬ ਨੂੰ ਸ਼ਰਤ ਦੇ ਰੂਪ ਵਿੱਚ ਸੁਨੇਹਾ ਭੇਜਿਆ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਮੁਸਲਿਮ ਬਣ ਜਾਣ ਤਾਂ ਅਸੀਂ ਸਾਰੇ ਮੁਸਲਮਾਨ ਬਣ ਜਾਵਾਂਗੇ। ਔਰੰਗਜ਼ੇਬ ਨੇ ਸੋਚਿਆ ਕਿ ਜੇ ਇੱਕ ਇਨਸਾਨ ਦੇ ਮੁਸਲਮਾਨ ਬਣਨ ਨਾਲ ਮਸਲਾ ਹੱਲ ਹੁੰਦਾ ਹੈ ਤਾਂ ਉਸ ਨੂੰ ਮਨਜ਼ੂਰ ਹੈ, ਪਰ ਉਸ ਨੂੰ ਸਿੱਖੀ ਦੇ ਸਿਰੜ ਦਾ ਸ਼ਾਇਦ ਅੰਦਾਜ਼ਾ ਨਹੀਂ ਸੀ। ਔਰੰਗਜ਼ੇਬ ਨੇ ਸ਼ਰਤ ਮੰਨ ਲਈ। ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ। ਤਿੰਨ ਸ਼ਰਤਾਂ ਗੁਰੂ ਸਾਹਿਬ ਦੇ ਅੱਗੇ ਰੱਖੀਆਂ ਗਈਆਂ, ਜਿਨ੍ਹਾਂ 'ਚੋਂ ਗੁਰੂ ਪਾਤਸ਼ਾਹ ਨੇ ਸ਼ਹਾਦਤ ਨੂੰ ਪ੍ਰਵਾਨ ਕੀਤਾ ਤੇ ਦੁਨੀਆ ਵਿੱਚ ਇੱਕ ਵਿਲੱਖਣ ਇਤਿਹਾਸ ਸਿਰਜ ਕੇ ਗੁਰੂ ਸਾਹਿਬ ਆਪਣਾ ਬਲੀਦਾਨ ਦੇ ਕੇ ਹਿੰਦੂ ਧਰਮ ਦੇ ਤਿਲਕ ਜੰਜੂ ਨੂੰ ਬਚਾ ਕੇ ਇਸ ਗੱਲ ਦਾ ਸਬੂਤ ਦੇ ਗਏ ਕਿ ਸਿੱਖੀ ਜਾਤ, ਧਰਮ ਤੇ ਰੰਗ ਨਸਲ ਦੇ ਭੇਦਭਾਵ ਤੋਂ ਕਿਤੇ ਉੱਪਰ ਹੈ। ਗੁਰੂ ਸਾਹਿਬ ਨੂੰ ਸੀਸ ਧੜ ਤੋਂ ਵੱਖਰਾ ਕਰਕੇ ਸ਼ਹੀਦ ਕੀਤਾ ਗਿਆ ਸੀ। ਆਪ ਜੀ ਦੇ ਸੀਸ ਨੂੰ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਲੈ ਕੇ ਗਏ, ਜਿੱਥੇ ਆਪ ਜੀ ਦੇ ਨੌ ਸਾਲਾ ਸੁਪੁੱਤਰ ਗੋਬਿੰਦ, ਮਾਤਾ ਗੁਜਰੀ ਤੇ ਸਿੱਖ ਸੰਗਤ ਦੀ ਹਾਜ਼ਰੀ ਵਿੱਚ ਸੀਸ ਦਾ ਸੰਸਕਾਰ ਕੀਤਾ ਗਿਆ। ਆਪ ਜੀ ਦੇ ਧੜ ਦਾ ਅੰਤਿਮ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰਾ ਨੇ ਦਿੱਲੀ ਵਿੱਚ ਆਪਣੇ ਘਰ ਨੂੰ ਸਾੜ ਕੇ ਕੀਤਾ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਸੁਭਾਇਮਾਨ ਹੈ। ਗੁਰੂ ਸਾਹਿਬ ਤੇ ਸਿੱਦਕੀ ਸਿੰਘਾਂ ਦੀ ਸ਼ਹੀਦੀ ਨੂੰ A B P Sanjha ਕੋਟਾਨਕੋਟ ਪ੍ਰਣਾਮ ਕਰਦਾ ਹੈ।